ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਸੰਗਤ ਜੀ ਆਪਣਾ ਇਹ ਸਵਾਲ ਹੁੰਦਾ ਹੈ ਕਿ ਮਨ ਇਕਾਗਰ ਨਹੀਂ ਹੁੰਦਾ, ਬਾਣੀ ਪੜ੍ਹਦੇ ਹਾਂ, ਸੇਵਾ ਸਿਮਰਨ ਸਭ ਕੁਝ ਕਰਦੇ ਹਾਂ, ਪਰ ਮਨ ਇਕਾਗਰ ਨਹੀਂ ਹੁੰਦਾ, ਤੇ ਉਸ ਬਾਰੇ ਆਪਾਂ ਨੂੰ ਕੀ ਕਰਨਾ ਚਾਹੀਦਾ ਹੈ? ਤੇ ਇੱਕ ਸੰਗਤ ਜੀ ਗਾਇਤਰੀ ਮੰਤਰ ਹੈ ਹਿੰਦੂਆਂ ਦੇ ਵਿੱਚ, ਹਿੰਦੂਆਂ ਦਾ ਗਾਇਤਰੀ ਮੰਤਰ ਹੈ। ਉਸ ਗਾਇਤਰੀ ਮੰਤਰ ਦੇ ਜਿਹੜੇ ਅੱਖਰ ਨੇ ਚੌਵੀ ਨੇ। ਜਿਹੜਾ ਹਿੰਦੂਆਂ ਦਾ ਮੰਤਰ ਹੈ ਗਾਇਤਰੀ, ਉਹਦੇ ਚੌਵੀ ਅੱਖਰ ਨੇ। ਤੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਸਿੱਖਾਂ ਨੂੰ ਵੀ ਇੱਕ ਗਾਇਤਰੀ ਮੰਤਰ ਬਖਸ਼ਣਾ ਕੀਤਾ ਹੈ। ਇਸ ਸ਼ਬਦ ਨੂੰ ਗਾਇਤਰੀ ਮੰਤਰ ਵੀ ਕਹਿੰਦੇ ਨੇ ਤੇ ਹਰਨਾਲੀ ਵੀ ਕਹਿੰਦੇ ਨੇ। ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੀ ਜਿਹੜੀ ਕਥਾ ਸੰਗਤ ਜੀ, ਜਾਪ ਸਾਹਿਬ ਦੀ ਕਥਾ ਨੈੱਟ ਤੇ ਪਈ ਹੋਈ ਹੈ। ਉਹਨਾਂ ਨੇ ਕਥਾ ਦੇ ਵਿੱਚ ਇਸ ਮੰਤਰ ਨੂੰ ਗਾਇਤਰੀ ਮੰਤਰ ਤੇ ਹਰਨਾਲੀ ਮੰਤਰ ਕਹਿਣਾ ਕੀਤਾ ਹੈ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਇਹ ਬਾਣੀ ਜਿਹੜੀ ਅੰਮ੍ਰਿਤ ਵੇਲੇ ਆਪਾਂ ਪੜ੍ਹੀ ਪੜ੍ਹਦੇ ਹਾਂ ਨਿਤਨੇਮ ਦੇ ਵਿੱਚ, ਕਥਾ ਦੇ ਵਿੱਚ ਸੰਤਾਂ ਨੇ ਦੱਸਿਆ ਕਿ ਜੇ ਤੁਹਾਡਾ ਮਨ ਇਕਾਗਰ ਨਹੀਂ ਹੁੰਦਾ, ਮਨ ਟਿਕਦਾ ਨਹੀਂ, ਮਨ ਵਿੱਚ ਭੈੜੇ ਖਿਆਲ ਆ ਰਹੇ ਨੇ, ਮਨ ਬਾਹਰ ਨੂੰ ਭੱਜਦਾ ਹੈ, ਤੇ ਇਸ ਮੰਤਰ ਦਾ ਵਾਰ-ਵਾਰ ਜਾਪ ਕਰੋ। ਚਾਚਰੀ ਛੰਦ ਤਵੈ ਪ੍ਰਸਾਦ, ਗੋਬਿੰਦੇ ਮੁਕੰਦੇ ਉਦਾਰੇ ਅਪਾਰੇ, ਹਰੀਅੰ ਕਰੀਅੰ ਨਿਰਨਾਮੇ ਅਕਾਮੇ। ਇਸ ਮੰਤਰ ਦਾ ਕਹਿੰਦੇ ਵਾਰ-ਵਾਰ ਜਾਪ ਕਰੋ ਤੇ ਜਿਹੜਾ ਤੁਹਾਡਾ ਮਨ ਹੈ ਟਿਕ ਜਾਵੇਗਾ। ਤੁਹਾਡੇ ਮਨ ਵਿੱਚ ਜਿਹੜੇ ਮਾੜੇ ਖਿਆਲ ਆ ਰਹੇ ਨੇ ਉਹ ਵੀ ਦੂਰ ਹੋ ਜਾਣਗੇ। ਗਾਇਤਰੀ ਮੰਤਰ ਦੇ ਸੰਗਤ ਜੀ ਚੌਵੀ ਅੱਖਰ ਨੇ ਤੇ ਇਸ ਸ਼ਬਦ ਦੇ, ਇਸ ਮੰਤਰ ਦੇ ਵੀ ਚੌਵੀ ਅੱਖਰ ਨੇ। ਤੇ ਸੰਤਾਂ ਦੀ ਕਥਾ ਪਈ ਨੈੱਟ ਤੇ, ਤੁਸੀਂ ਸੁਣ ਸਕਦੇ, ਸੰਤਾਂ ਨੇ ਆਪ ਇਸ ਮੰਤਰ ਬਾਰੇ ਦੱਸਿਆ ਹੈ ਕਿ ਇਸ ਦਾ ਵਾਰ-ਵਾਰ ਮੰਤਰ ਕਰੀ ਜਾਓ, ਵਾਰ-ਵਾਰ ਮੰਤਰ ਕਰੀ ਜਾਓ। ਜਿਵੇਂ ਆਪਾਂ ਮੂਲ ਮੰਤਰ ਦਾ ਜਾਪ ਕਰਦੇ ਹਾਂ, ਵਾਹਿਗੁਰੂ ਗੁਰੂ ਮੰਤਰ ਦਾ ਜਾਪ ਕਰਦੇ ਹਾਂ, ਵਾਰ-ਵਾਰ ਮੰਤਰ ਇਸ ਕਹਿੰਦੇ ਇਸ ਮੰਤਰ ਦਾ ਵਾਰ-ਵਾਰ ਜਾਪ ਕਰੋ ਤੇ ਤੁਹਾਡਾ ਮਨ ਟਿਕਣਾ ਸ਼ੁਰੂ ਹੋ ਜਾਵੇਗਾ। ਇੱਕ ਸੰਗਤ ਜੀ ਹੋਰ ਵੀ ਗੱਲ ਹੈ, ਜਿਨ੍ਹਾਂ ਦੀ ਜ਼ਬਾਨ ਬੁਲਾਵਾ ਨਹੀਂ ਖਾਂਦੀ, ਬੋਲਣ ਦੇ ਵਿੱਚ ਕੋਈ ਦਿੱਕਤ ਆਉਂਦੀ ਹੈ, ਕੋਈ ਗੱਲ ਕਹਿਣੀ ਹੋਵੇ ਤੇ ਬੋਲਿਆ ਨਹੀਂ ਜਾਂਦਾ ਕਈ ਵਾਰ, ਇਸ ਤਰ੍ਹਾਂ ਤੁਸੀਂ ਆਮ ਹੀ ਮਨੁੱਖ ਵੇਖੇ ਹੋਣਗੇ ਜਿਨ੍ਹਾਂ ਨੂੰ ਕਈ ਵਾਰ ਕੋਈ ਸ਼ਬਦ ਬੋਲਣਾ ਹੋਵੇ ਜਾਂ ਕੋਈ ਗੱਲ ਵੀ ਕਰਨੀ ਹੋਵੇ ਤੇ ਉਹ ਸਹੀ ਢੰਗ ਬੋਲ ਨਹੀਂ ਸਕਦੇ। ਤੁਸੀਂ ਜਾਪ ਸਾਹਿਬ ਦਾ ਮੰਤਰ, ਜਾਪ ਸਾਹਿਬ ਦੀ ਬਾਣੀ ਸਾਰੀ ਸਾਰੀ ਜਾਪ ਸਾਹਿਬ ਦਾ ਪਾਠ ਕਰਨਾ ਸ਼ੁਰੂ ਕਰ ਦਿਓ, ਕਿਉਂਕਿ ਜਾਪ ਸਾਹਿਬ ਦੇ ਵਿੱਚ ਸ਼ਬਦ ਇਹੋ ਜਿਹੇ ਆ ਰਹੇ ਨੇ ਟਿੱਪੀਆਂ ਵਾਲੇ, ਤੇ ਜਦੋਂ ਆਪਾਂ ਰਾੜਾ ਰਾਰਾ ਬੋਲਾਂਗੇ ਐਟੋਮੈਟਿਕ ਆਪਣੀ ਜਿਹੜੀ ਜ਼ੁਬਾਨ ਚੱਲਣ ਲੱਗ ਪਵੇਗੀ। ਜਿਨ੍ਹਾਂ ਦੀ ਨੱਕ ਦੀ ਹੱਡੀ ਵੱਧਦੀ ਹੈ ਉਹ ਵੀ ਇਸ ਜਾਪ ਦਾ, ਜਾਪ ਸਾਹਿਬ ਸਾਰੀ ਬਾਣੀ ਦਾ ਜਾਪ ਕਰਨ, ਉਹ ਵੀ ਸਹੀ ਹੋ ਜਾਣਗੇ। ਬੜੀਆਂ ਬਖਸ਼ਿਸ਼ਾਂ ਜਾਪ ਸਾਹਿਬ ਦੇ ਵਿੱਚ ਸੰਗਤ ਜੀ, ਜਿਨ੍ਹਾਂ ਤੋਂ ਸਹੀ ਬੋਲਿਆ ਨਹੀਂ ਜਾਂਦਾ, ਜਦੋਂ ਇਸ ਜਾਪ ਦਾ ਪਾਠ ਕਰਨਗੇ ਜਾਪ ਸਾਹਿਬ ਦਾ, ਉਹ ਸਹੀ ਬੋਲ ਵੀ ਸਕਣਗੇ। ਜਦੋਂ ਆਪਾਂ ਪੜਾਂਗੇ ਗੋਬਿੰਦੇ ਮੁਕੰਦੇ ਉਦਾਰੇ ਅਪਾਰੇ ਹਰੀਅੰ ਕਰਿੰ ਨਿਰਨਾਮੇ ਅਕਾਮੇ ਨਮਸਤਵੰ ਅਕਾਲੇ ਨਮਸਤਵੰ, ਇਸ ਤਰ੍ਹਾਂ ਪੜਾਂਗੇ, ਜਾਪ ਕਰਾਂਗੇ ਨਾ, ਤੇ ਜਿਹੜੀ ਐਟੋਮੈਟਿਕ ਆਪਣੀ ਜ਼ੁਬਾਨ ਚੱਲਣੀ ਸ਼ੁਰੂ ਹੋ ਜਾਵੇਗੀ। ਤੇ ਇੱਕ ਵਾਰੀ ਤੁਸੀਂ ਮਹੀਨਾ ਸਵਾ ਮਹੀਨਾ ਇਸ ਦਾ ਜਾਪ ਕਰੋ, ਸਾਰੇ ਜਾਪ ਸਾਹਿਬ ਜਿਹੜੇ ਜਿਨ੍ਹਾਂ ਦੀ ਜ਼ੁਬਾਨ ਬੁਲਾਵਾ ਖਾਂਦੀ ਹੈ, ਬੋਲਿਆ ਨਹੀਂ ਸਹੀ ਜਾਂਦਾ, ਤੇ ਜਿਨ੍ਹਾਂ ਦਾ ਮਨ ਇਕਾਗਰ ਨਹੀਂ ਹੁੰਦਾ, ਟਿਕਦਾ ਨਹੀਂ, ਉਹ ਇਸ ਮੰਤਰ ਦਾ ਜਾਪ ਕਰਨ ਜਿਹੜਾ ਗਾਇਤਰੀ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਆਪਾਂ ਨੂੰ ਮੰਤਰ ਦਿੱਤਾ ਹੈ, ਗੋਬਿੰਦੇ ਮੁਕੰਦੇ ਉਦਾਰੇ ਅਪਾਰੇ ਹਰੀਅੰ ਕਰਿੰ ਨਿਰਨਾਮੇ ਅਕਾਮੇ। ਸੋ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜਰੂਰ। ਇਸੇ ਚੈਨਲ ਤੇ ਰਾਤ ਨੂੰ ਅੱਠ ਵਜੇ ਗੁਰਬਾਣੀ ਦੀ ਸੰਥਿਆ ਲੜੀਵਾਰ ਚੱਲ ਰਹੀ ਹੈ, ਸਾਰੀ ਸੰਥਿਆ ਪਲੇਲਿਸਟ ਵਿੱਚ ਪਈ ਹੋਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।